ਇਹ ਉਨਤਾਲੀ ਪੁਆਇੰਟ ਅੱਸੀ ਗ੍ਰਾਮ ਜੀ, ਚਾਰ
ਚਾਰ ਤੋਲੇ, ਚਾਰ ਤੋਲੇ ਸੋਨਾ।
ਹਜ਼ਾਰ ਰੁਪਏ ਗਏ।
ਖੜ ਜਾ। ਚਲਾਈ ਮੁਹਿੰਮ ਤ- ਅਹ ਤਹਿਤ ਉਸ ਵੇਲੇ ਸਫਲਤਾ ਮਿਲੀ ਤਹਿਤ।
ਇਹ ਉਨਤਾਲੀ ਪੁਆਇੰਟ ਅੱਸੀ ਗ੍ਰਾਮ ਜੀ, ਚਾਰ
ਚਾਰ ਤੋਲੇ, ਚਾਰ ਤੋਲੇ ਸੋਨਾ।
ਹਜ਼ਾਰ ਰੁਪਏ ਗਏ।
ਖੜ ਜਾ। ਚਲਾਈ ਮੁਹਿੰਮ ਤ- ਅਹ ਤਹਿਤ ਉਸ ਵੇਲੇ ਸਫਲਤਾ ਮਿਲੀ ਤਹਿਤ।
ਸਫਲਤਾ ਦੀ
ਆਨਾ ਉਹਨਾਂ ਦੇ ਲੋੜ ਨਹੀਂ।
ਚੱਕਦੇ ਜੀ।
ਹੋਰ ਖੜ ਜਾ, ਰਹਿ- ਰਹਿਣ ਦੇ ਮਾੜਾ ਜਿਹਾ।
ਇੱਕ ਮਿੰਟ ਯਾਰ, ਆਪ ਆਉਂਦਾ ਕੋਈ ਔਰ ਐਸਐਚਓ ਸਾਹਿਬ ਲੁਧਿਆਣੇ ਵਾਲੇ ਨੇ ਪੱਚੀ ਲੱਖ ਲਿਖਾਇਆ ਸੀ ਤੇ ਚਾਰ ਕਰੋੜ ਨਿਕਲ ਆਇਆ ਸੀ।
ਚਲੋ, thank you.
ਉਹ ਆਪਣੇ ਆਪ ਨੂੰ ਕਰ ਲਈ।
ਦੇਖੋ ਇੱਧਰ ਹੋ
ਸਾਹਮਣੇ ਆ ਜਾ ਬਈ ਮੁੰਡੇ ਜੀ। ਬਈ ਅਮਨ।
ਕੱਢ ਲਿਓ। ਹੂੰ ਹੂੰ।
ਇਹ ਰਾਮਾ ਲਿਖਤਾ ਨਹੀਂ ਆਪਾਂ ਉਹਦੀ ਲਿਖੋ।
ਇਹ ਜੀ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਬਰਨਾਲਾ ਸ਼੍ਰੀ ਮੁਹੰਮਦ ਸਰਫਰਾਜ਼ ਆਲਮ ਆਈ ਪੀ ਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਬਰਨਾਲਾ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਹੈ, ਉਹਦੇ ਵਿੱਚ ਸਾਡੀ ਥਾਣਾ ਸਿਟੀ ਟੂ ਦੀ ਪੁਲਿਸ ਨੂੰ ਇੱਕ ਕਾਮਯਾਬੀ ਹਾਸਲ ਹੋਈ ਹੈ, ਜਿਹਦੇ ਵਿੱਚ ਸਾਡੇ ਐਸ ਐਚ ਓ ਸਾਹਿਬ inspector Charanjit Singh, sub inspector Charanjit Singh ਅਤੇ ਇਹਨਾਂ ਦੀ ਟੀਮ ਏ ਐਸ I Rajiv Kumar ਅਤੇ ਪ੍ਰਭ ਸਿੰਘ ਮਾਨ, ਇਹਨਾਂ ਨੇ ਇੱਕ ਸਾਡੇ ਇੱਥੇ ਚੋਰੀ ਹੋਈ ਸੀ ਲਛਮਣ ਦਾਸ ਵਾਸੀ ਸੇਖਾ ਰੋਡ ਗਲੀ ਨੰਬਰ ਚਾਰ, ਇਹਨਾਂ ਦੇ ਘਰੋਂ ਜਿਹੜਾ ਕਾਫੀ ਨਗਦੀ ਵਗੈਰਾ ਦੀ ਚੋਰੀ ਹੋਈ ਸੀ, ਜਿਹਦੇ ਵਿੱਚ ਮੁਕੱਦਮਾ ਨੰਬਰ ਤਿੰਨ ਸੌ ਬਿਆਸੀ ਮਿਤੀ ਉੱਨੀ ਅੱਠ ਦੋ ਹਜ਼ਾਰ ਪੱਚੀ ਥਾਣਾ ਸਿਟੀ ਟੂ ਬਰਨਾਲਾ ਦਰਜ ਹੋਇਆ ਸੀ। ਇਹ ਇਹਦੇ 'ਤੇ ਵਰਕ ਕਰਦੇ ਹੋਏ ਇਹਨਾਂ ਨੇ ਸਭ ਤੋਂ ਪਹਿਲਾਂ ਇੱਕ ਦੋਸ਼ੀ ਪ੍ਰਭ ਪਵਨਪ੍ਰੀਤ ਸਿੰਘ ਪਵਨਪ੍ਰੀਤ ਸਿੰਘ ਵਾਸੀ ਭਦੌੜ, ਇਹਨੂੰ ਗ੍ਰਿਫਤਾਰ ਕੀਤਾ, ਜਿਹੜਾ ਮੇਨ ਜਿਹਨੇ ਤੋਂ ਚੋਰੀ ਕੀਤੀ ਸੀ। ਅਤੇ ਇਹਦੇ ਫਰਦਰ ਪੁੱਛਗਿੱਛ ਦੇ ਵਿੱਚ ਸਾਨੂੰ ਦੋ ਹੋਰ ਦੋਸ਼ੀ ਆਇਡੈਂਟੀਫਾਈ ਹੋਏ ਨੇ, ਜਿਨ੍ਹਾਂ ਦਾ ਨਾਮ ਕਾਲਾ ਸਿੰਘ ਵਾਸੀ ਸਿਧਾਣਾ ਅਤੇ ਕਪੂਰ ਮੁਹੰਮਦ ਕਪੂਰ ਮੁਹੰਮਦ ਵਾਸੀ ਹੈਗਾ ਇਹ ਨੈਣੇ ਵਾਲਾ, ਕਪੂਰ ਮੁਹੰਮਦ ਵਾਸੀ ਨੈਣੇ ਵਾਲੇ। ਤਿੰਨ ਦੋਸ਼ੀ ਜਿਹੜੇ ਇਹਨਾਂ ਨੇ ਗ੍ਰਿਫਤਾਰ ਕੀਤੇ ਨੇ ਅਤੇ ਇਹਨਾਂ ਦੇ ਫਰਦਰ ਦੌਰਾਨੇ ਤਫਤੀਸ਼ ਨਿਸ਼ਾਨਦੇਹੀ ਤੋਂ ਚੋਰੀ ਕੀਤਾ ਹੋਇਆ ਕੁੱਲ ਇੱਕ ਲੱਖ ਅਠੱਤੀ ਹਜ਼ਾਰ ਰੁਪਇਆ ਬਰਾਮਦ ਕੀਤਾ। ਅਤੇ ਇਸ ਦੇ ਨਾਲ ਹੀ ਇਹਨਾਂ ਨੂੰ ਅੱਗੇ ਪੁੱਛਗਿੱਛ ਦੌਰਾਨ ਹੀ ਅੱਗੇ ਹੋਰ ਕਾਮਯਾਬੀ ਮਿਲੀ ਆ। ਇਹਨਾਂ ਦੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਆ ਕਿ ਛੇ ਅੱਠ ਦੋ ਹਜ਼ਾਰ ਪੱਚੀ ਨੂੰ ਸਾਡੇ ਬਰਨਾਲਾ ਬੱਸ ਸਟੈਂਡ ਦੀ ਬੈਕ ਸਾਈਡ ਗੁਰੂ ਨਾਨਕ ਬਸਤੀ ਚੋਂ ਇੱਕ ਘਰ ਦੇ ਵਿੱਚੋਂ, ਰਣਜੀਤ ਸਿੰਘ ਦੇ ਘਰ ਚੋਂ ਦਿਨ ਦਿਹਾੜੇ ਇੱਕ ਚੋਰੀ ਹੋਈ ਸੀ, ਵਿਅਕਤੀ ਵੱਲੋਂ ਕੀਤੀ ਗਈ ਸੀ। ਉਹਨਾਂ ਦੇ ਗਹਿਣੇ ਜਿਹੜਾ ਘਰੋਂ ਚੋਰੀ ਹੋਏ ਸੀਗੇ, ਉਹ ਵੀ ਇਹਨਾਂ ਨੇ ਕੀਤੇ ਸੀ, ਜਿਹੜੇ ਸਾਡੇ ਦੋਸ਼ੀ ਨੇ ਇਸ ਮੁਕੱਦਮੇ ਦੇ, ਪਵਨਪ੍ਰੀਤ ਸਿੰਘ, ਕਾਲਾ ਸਿੰਘ ਅਤੇ ਕਪੂਰ ਮੁਹੰਮਦ। ਇਹਨਾਂ ਨੂੰ ਵੀ ਉਹ ਜਿਹੜਾ ਮੁਕੱਦਮਾ ਸੀ ਥਾਣਾ ਸਿਟੀ ਵਨ ਬਰਨਾਲਾ ਦਾ ਤਿੰਨ ਸੌ ਤਰਾਸੀ ਬਟਾ ਪੱਚੀ, ਉਹਦੇ ਵਿੱਚ ਨੋਮੀਨੇਟ ਕਰ ਲਿਆ ਗਿਆ। ਅਤੇ ਉਹ ਜਿਹੜੇ ਉੱਥੋਂ ਗਹਿਣੇ ਚੋਰੀ ਕੀਤੇ ਸੀ, ਇਹਨਾਂ ਨੇ ਮੁਥੂਟ ਫਾਈਨਾਂਸ ਰਾਮਪੁਰਾ ਫੂਲ ਵਿਖੇ ਇਹਨਾਂ ਨੇ ਜਿਹੜਾ ਜਮ੍ਹਾਂ ਕਰਾਏ ਹੋਏ ਸੀ, ਉਹ ਉੱਥੋਂ ਅਸੀਂ ਬਰਾਮਦ ਕਰਾਏ, ਜੋ ਕੁੱਲ ਕਰੀਬ ਚਾਲੀ ਗ੍ਰਾਮ ਦੇ ਕਰੀਬ ਸੋਨਾ, ਪੰਜ ਆਈਟਮਾਂ ਸੋਨੇ ਦੀਆਂ ਹੈਗੀਆਂ ਨੇ। ਫਰਦਰ ਇਹਨਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਅੱਜ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਜਾਏਗਾ।
ਇਹ ਵੀ ਪਤਾ ਲੱਗਿਆ ਵੀ ਨਸ਼ੇ ਦੀ ਵੀ ਆਦੀ।
ਇਹ ਅੱਜ ਇਹਨਾਂ ਨੂੰ ਅਸੀਂ ਮੈਡੀਕਲ ਕਰਾਵਾਂਗੇ, ਡੋਪ ਟੈਸਟ ਵੀ ਹੋਏਗਾ, ਉਹਦੇ ਵਿੱਚ ਸਾਹਮਣੇ ਆਏਗਾ ਜੀ।
ਸਰ, ਕਾਲੂ ਤੇ ਬਾਰਾਂ ਪਰਚੇ ਦਰਜ ਨੇ ਜੀ, ਜੋ ਕਿ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਹੈ।
ਜੀ
ਇਹ ਕਿਵੇਂ ਇਹਦੇ ਸੰਪਰਕ ਚ ਹੈ ਜੀ?
ਜੀ। ਇਹ ਇੱਕ ਦੂਜੇ ਦੇ ਦੋਸਤ ਹੀ ਨੇ ਜੀ, ਜਿਹੜੇ ਇਹਦੇ ਵਿੱਚ ਦੋਸ਼ ਦੋਸ਼ੀ ਤਾਂ ਆਪਣੇ ਬਰਨਾਲਾ ਜ਼ਿਲ੍ਹੇ ਦੇ ਹੀ ਰਹਿਣ ਵਾਲੇ ਆ, ਇੱਕ ਨੈਣੇਵਾਲ ਦਾ ਹੈਗਾ ਅਤੇ ਇੱਕ ਭਦੌੜ ਦਾ। ਅਤੇ ਜਿਹੜਾ ਕਾਲਾ ਸਿੰਘ ਹੈ, ਉਹ ਸਿਧਾਣੇ ਦਾ, ਇੱਧਰ ਨਾਲ ਹੀ ਲੱਗ ਜਾਂਦਾ ਆਪਣੇ। ਸੋ ਇਹ ਆਪਸ 'ਚ ਜਾਣਕਾਰ ਸੀ। ਜਿਹੜਾ ਲੋਕਲ ਏਰੀਏ ਦਾ ਜਾਣਕਾਰ ਜਿਵੇਂ ਪਵਨਪ੍ਰੀਤ ਆ, ਇਹ ਚੋਰੀ ਕਰਦਾ ਸੀ ਅਤੇ ਫਰਦਰ ਬੱਸ 'ਤੇ ਆਉਂਦੇ ਸੀ ਅਤੇ ਉੱਧਰੋਂ ਇਹਨਾਂ ਨੂੰ ਇਹ ਜਿਹੜੇ ਦੂਜੇ ਸਾਥੀ ਨੇ ਇਹਦਾ ਸਮਾਨ ਸਾਂਭਦੇ ਸੀ ਅਤੇ ਇਹਨੂੰ ਫੈਸਿਲਿਟੇਟ ਕਰਦੇ ਸੀਗੇ।
ਸਰ, ਅਸਲੇ ਦਾ ਵੀ ਪਰਚਾ ਇਹਦੇ 'ਤੇ ਜੀ, ਅਸਲਾ ਵੀ ਕੋਈ ਹੋਇਆ ਬਰਾਮਦ?
ਨਹੀਂ, ਇਹ ਤਾਂ ਪੁਰਾਣੇ ਆਰਮਜ਼ ਐਕਟ ਦੇ ਦੋ ਪੁਰਾਣੇ ਪਰਚੇ ਨੇ ਇਹਦੇ 'ਤੇ। ਸਾਨੂੰ ਹੁਣ ਤੱਕ ਇਹਦੇ ਤੋਂ ਕੋਈ ਅਸਲਾ ਬਰਾਮਦ ਨਹੀਂ ਹੋਇਆ, ਬਟ ਆਪਾਂ ਪੁੱਛਗਿੱਛ ਕਰਾਂਗੇ, ਹੋ ਸਕਦਾ ਸਾਨੂੰ ਉਸ ਸੰਬੰਧੀ ਵੀ ਕੋਈ ਲੀਡ ਸਾਹਮਣੇ ਆ ਜਾਣ।
ਸਰ, ਜਿਵੇਂ ਕਿ ਉਹਨਾਂ ਨੇ ਉੱਥੇ ਬੈਂਕ ਜਮ੍ਹਾਂ ਕਰਾਏ ਸੀ, ਉਹਨਾਂ 'ਤੇ ਵੀ ਕਾਰਵਾਈ ਕੀਤੀ ਜਾਂਦੀ?
ਉਹ ਅਸੀਂ ਹੁਣ ਵੈਰੀਫਾਈ ਕਰ ਰਹੇ ਹਾਂ। ਜੋ ਹਾਲੇ ਤੱਕ ਸਾਡੇ ਸਾਹਮਣੇ ਆਇਆ ਕਿ ਇਹਨਾਂ ਨੇ ਉੱਥੇ ਝੂਠ ਦੱਸ ਕੇ ਆਪਣਾ ਆਪਣੇ ਗਹਿਣੇ ਦੱਸ ਕੇ ਇਹਨਾਂ ਨੂੰ ਉੱਥੇ ਜਮ੍ਹਾਂ ਕਰਾਇਆ, ਬਟ ਆਪਾਂ ਫਿਰ ਵੀ ਇਹਨੂੰ ਵੈਰੀਫਾਈ ਕਰ ਰਹੇ ਹਾਂ। ਜੇਕਰ ਇਹੋ ਜਿਹੀ ਗੱਲ ਸਾਹਮਣੇ ਆਉਂਦੀ ਆ ਕਿ ਜਿਹੜੇ ਉਹ ਫਾਈਨੈਂਸ ਕੰਪਨੀ ਵਾਲੇ ਸੀ ਕਿ ਉਹਨਾਂ ਨੂੰ ਨੌਲੇਜ ਸੀ ਇਸ ਚੀਜ਼ ਦੀ ਕਿ ਇਹਨਾਂ ਨੇ ਚੋਰੀ ਦਾ ਸਮਾਨ ਉੱਥੇ ਜਮ੍ਹਾਂ ਕਰਾਇਆ, ਫਿਰ ਉਹਨਾਂ 'ਤੇ ਵੀ ਕਾਰਵਾਈ ਕਰਾਂਗੇ।
ਜਿੰਨਾ ਸੋਨਾ ਚੋਰੀ ਹੋਇਆ, ਸਾਰਾ ਰਿਕਵਰੀ ਹੋ ਚੁੱਕਿਆ?
ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਕਿ ਉਹਨਾਂ ਨੇ ਕਿਹੜੀ ਕਿਹੜੀ ਆਈਟਮ ਲਿਖਾਈ ਸੀ। ਹੁਣ ਅਸੀਂ ਟੈਲੀ ਕਰਾਂਗੇ ਸਾਰਾ ਐਫ ਆਈ ਆਰ ਦੇ ਨਾਲ ਅਤੇ ਜਿਹੜਾ ਬਾਕੀ ਬਚ ਗਿਆ ਹੈਗਾ ਉਹ ਵੀ ਆਪਾਂ ਇਹਨਾਂ ਤੋਂ ਪੁੱਛਗਿੱਛ ਕਰਾਂਗੇ।
ਸਰ, ਹੋਰ ਵੀ ਸ਼ਾਮਲ ਨੇ ਲੱਗਦਾ ਇਹਨਾਂ ਨਾਲ ਬੰਦੇ ਜੀ?
ਫਰਦਰ ਆਪਾਂ ਹੁਣ ਤੱਕ ਤਾਂ ਇਹ ਤਿੰਨ ਹੀ ਸਾਹਮਣੇ ਆਏ ਨੇ, ਫਰਦਰ ਅਸੀਂ ਪੁੱਛਗਿੱਛ ਕਰ ਰਹੇ ਹਾਂ, ਜੇਕਰ ਕੋਈ ਗੱਲਬਾਤ ਸਾਹਮਣੇ ਆਉਂਦੀ ਹੈ।